New Zealand ਦੀ ਧਰਤੀ ਤੇ ਪਹਿਲਾ ਧਾਰਮਿਕ ਬਗੀਚਾ, ਜਿਹਦੇ ਵਿੱਚ ਬਾਬੇ ਨਾਨਕ ਦੀ ਯਾਦਗਾਰ ਮਿਲਖੀ ਰਾਮ ਅਤੇ nirmal rani ਨੇ ਬਣਾ ਦਿੱਤੀ ਹੈ। ਇਹ ਧਾਰਮਿਕ ਬਗੀਚਾ ਇੱਕ ਪੰਜਾਬੀ ਕਿਸਾਨ ਪਰਿਵਾਰ ਦੀ ਰਿਹਾਇਸ਼ ਦੇ ਉੱਪਰ ਬਣਿਆ ਹੋਇਆ ਹੈ, ਜੋ ਕਿ ਸ਼ਰਧਾ ਅਤੇ ਰੂਹਾਨੀਅਤ ਦੀ ਖੁਸ਼ਬੂ ਬਿਖੇਰ ਰਿਹਾ ਹੈ। ਤਾਂ ਆਖਿਰ ਕੀ ਹੈ ਇਸ ਸਾਰੀ ਦੀ ਸਾਰੀ ਗੱਲਬਾਤ ਦੇ ਪਿੱਛੇ ਦੀ ਅਸਲ ਕਹਾਣੀ ਅਤੇ ਕਿੰਨੀ ਕੁ ਜ਼ਿਆਦਾ ਮੁਹੱਬਤ ਕਰਦੇ ਨੇ ਇਹ ਕਿਸਾਨ, ਆਓ ਤੁਹਾਨੂੰ ਦੱਸਦੇ ਹਾਂ। ਲਾਹੌਰ ਸ਼ਹਿਰ ਦੇ ਵਿੱਚ ਵਸਦੇ ਲੋਕਾਂ ਦੀ ਸ੍ਰੀ guru nanak ਸਾਹਿਬ ਜੀ ਦੇ ਘਰ ਦੇ ਪ੍ਰਤੀ ਕਿੰਨੀ ਸ਼ਰਧਾ ਹੋਵੇਗੀ, ਉਸ ਦੇ ਪ੍ਰਤੱਖ ਦਰਸ਼ਨ ਲਾਹੌਰੀ ਬੀਬੀ ਦੇ ਰਾਹੀਂ New Zealand ਦੇ ਵਿੱਚ ਵੀ ਕੀਤੇ ਜਾ ਸਕਦੇ ਨੇ। ਆਕਲੈਂਡ ਤੋਂ ਲਗਭਗ ਤਿੰਨ ਸੌ ਕਿਲੋਮੀਟਰ ਦੂਰ ਸਮੁੰਦਰ ਕੰਢੇ ਵਸਿਆ ਸ਼ਹਿਰ ਹੈ ਫਾਕਾਤਾਨੀ। ਇੱਥੇ ਇੱਕ ਧਾਰਮਿਕ ਬਗੀਚਾ ਹੈ ਦੀ ਹੋਲੀ ਗਾਰਡਨਸ, ਜਿਸ ਦੀ ਆਨ ਸ਼ਾਨ ਅੱਜ ਵੀ ਬਰਕਰਾਰ ਹੈ। ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੋਵੇਗਾ ਕਿ ਇਹ ਧਾਰਮਿਕ ਬਗੀਚਾ ਇੱਕ ਪੰਜਾਬੀ ਕਿਸਾਨ ਪਰਿਵਾਰ ਦੀ ਰਿਹਾਇਸ਼ ਯਾਨੀ ਕਿ ਉਹਨਾਂ ਦੀ ਜਾਇਦਾਦ ਦੇ ਉੱਪਰ ਬਣਿਆ ਹੋਇਆ ਹੈ। ਸਰਗਵਾਸੀ ਮਿਲਖੀ ਰਾਮ ਪਿੰਡ ਮੁੰਡਾਲਾ ਜਲੰਧਰ ਅਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ nirmal rani ਜਨਮ ਉੱਨੀ ਸੌ ਉਨੱਤੀ, ਜੋ ਕਿ ਉੱਨੀ ਸੌ ਸੰਤਾਲੀ ਦੀ ਵੰਡ ਦੇ ਵੇਲੇ ਲਾਹੌਰ ਤੋਂ ਭਾਰਤ ਆਏ ਸੀ, ਦੇ ਪਰਿਵਾਰ ਦਾ ਇਹ ਸ਼ਾਨਾਮਤੀ ਨਿਵੇਸ਼ ਸੀ ਕਿ ਜੋ ਅੱਜ ਧਾਰਮਿਕ ਬਗੀਚੇ ਦੇ ਰੂਪ ਦੇ ਵਿੱਚ ਸ਼ਰਧਾ ਅਤੇ ਰੂਹਾਨੀਅਤ ਦੀ ਖੁਸ਼ਬੂ ਬਿਖੇਰ ਰਿਹਾ ਹੈ। ਇਸ ਧਾਰਮਿਕ ਬਗੀਚੇ ਦੀ ਜਾਣਕਾਰੀ ਦੇ ਵਾਸਤੇ ਪੰਜਾਬੀ ਮੀਡੀਆ ਕਰਮੀ ਸਰਦਾਰ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਅਤੇ ਸਰਦਾਰ ਹਰਜੋਤ ਸਿੰਘ ਬੈਂਸ ਅਤੇ ਸਰਦਾਰ ਨਵਤੇਜ ਸਿੰਘ ਰੰਧਾਵਾ ਬੀਤੇ ਦਿਨੀ ਉੱਥੇ ਗਏ, ਉਸਦੇ ਪਰਿਵਾਰ ਨੂੰ ਮਿਲੇ ਅਤੇ ਇਸ ਧਾਰਮਿਕ ਬਗੀਚੇ ਦਾ ਦੌਰਾ ਵੀ ਕੀਤਾ। ਇਸ ਧਾਰਮਿਕ ਬਗੀਚੇ ਦੇ ਅੰਦਰ ਉੱਨੀ ਸੌ ਸੱਠ ਦੇ ਵਿੱਚ ਸ੍ਰੀ guru nanak ਸਾਹਿਬ ਜੀ ਦੀ ਮੂਰਤੀ ਸਵਰਗਵਾਸੀ nirmal rani ਦੇ ਵੱਲੋਂ ਸਥਾਪਿਤ ਕੀਤੀ ਗਈ ਸੀ। ਇਸ ਦੀ ਚਾਰ ਦੀਵਾਰੀ ਉੱਤੇ ਖੰਡੇ ਦਾ ਨਿਸ਼ਾਨ ਵੀ ਬਣਿਆ ਹੋਇਆ ਹੈ। ਜ਼ਿਕਰਯੋਗ ਹੈ ਕਿ ਇਹ ਉਦੋਂ ਦੀਆਂ ਗੱਲਾਂ ਨੇ ਜਦੋਂ New Zealand ਦੇ ਵਿੱਚ ਅਜੇ ਪਹਿਲਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਨਹੀਂ ਸੀ ਹੋਇਆ। ਇੱਥੇ ਪਹਿਲਾ ਗੁਰਦੁਆਰਾ ਸਾਹਿਬ ਹੈਮਿਲਟਨ ਸ਼ਹਿਰ ਵਿਖੇ ਅਠਾਈ ਮਈ ਉੱਨੀ ਸੌ ਸਤੱਤਰ ਨੂੰ ਖੋਲ੍ਹਿਆ ਗਿਆ ਸੀ। ਇਸ ਵੇਲੇ ਚੜ੍ਹਦੀ ਕਲਾ ਹੈ ਕਿ ਪੈਂਤੀ ਦੇ ਕਰੀਬ ਗੁਰਦੁਆਰਾ ਸਾਹਿਬ ਇਸ ਥਾਂ ਦੇ ਉੱਪਰ ਅੱਜ ਵੀ ਮੌਜੂਦ ਨੇ। ਸ਼੍ਰੀਮਤੀ nirmal rani ਦਾ ਪਤੀ ਮਿਲਖੀ ਰਾਮ ਉੱਨੀ ਸੌ ਵੀਹ ਦੇ ਵਿੱਚ ਇੱਥੇ ਆਇਆ ਸੀ ਅਤੇ ਫਾਕਾਤਾਨੀ ਦੇ ਵਿੱਚ ਲੰਮਾ ਸਮਾਂ ਵੀ ਰਿਹਾ। ਇੱਥੇ ਰਹਿਣ ਵਾਲਾ ਇਹ ਪਹਿਲਾ ਪੰਜਾਬੀ ਪਰਿਵਾਰ ਸੀ ਅਤੇ ਇਹਨਾਂ ਦੇ ਨਾਮ ਦੇ ਪਿੱਛੇ ਆ ਕੇ ਫਰਮਾਹ ਵੀ ਜੁੜ ਗਿਆ ਸੀ। ਇਸ ਵੇਲੇ ਉੱਥੇ ਦੋ ਸੜਕਾਂ ਦਾ ਨਾਮ ਵੀ ਇਸ ਪਰਿਵਾਰ ਦੇ ਨਾਮ ਦੇ ਉੱਪਰ ਸੁਣਾਇਆ ਜਾਂਦਾ ਹੈ ਅਤੇ ਇਸ ਦਾ ਨਾਮ ਫਰਮਾਹ ਰੋਡ ਅਤੇ ਦੂਸਰਾ ਨਿਰਮਲ ਪਲੇਸ ਆਖਿਆ ਜਾਂਦਾ ਹੈ। ਉੱਪਰ ਪਹਿਲੇ ਧਾਰਮਿਕ ਬਗੀਚੇ ਜਿਸ ਦੇ ਵਿੱਚ ਬਾਬੇ ਨਾਨਕ ਦੀ ਯਾਦਗਾਰ ਮਿਲਖੀ ਰਾਮ ਅਤੇ nirmal rani ਨੇ ਬਣਾਈ ਹੈ ਅਤੇ ਬਹੁਤ ਹੀ ਅਦਬ ਸਤਿਕਾਰ ਦੇ ਨਾਲ ਉਹਨਾਂ ਦੇ ਵੱਲੋਂ ਇਸ ਦੀ ਦੇਖਭਾਲ ਵੀ ਕੀਤੀ ਗਈ ਸੀ ਅਤੇ ਹੁਣ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਦੀ ਦੇਖਭਾਲ ਕਰ ਰਹੀਆਂ ਨੇ। ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।